ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਤੁਸੀਂ ਵੀ ਹੁਣ ਪੈਨਸ਼ਨ ਹੈ ਜਿਹੜੀ ਤਾਂ ਉਹ ਉਡੀ ਉਡੀਕ ਕੇ ਥੱਕ ਗਏ ਹੋ? ਤਾਂ ਹੁਣ ਇੱਕ ਜ਼ਿਲ੍ਹੇ ਦੀ ਹੋਰ ਪੈਨਸ਼ਨ ਹੈ ਜਿਹੜੀ ਤਾਂ ਉਹ ਖਾਤਿਆਂ ਦੇ ਵਿੱਚ ਆ ਚੁੱਕੀ ਹੈ। ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਘੰਟੀ ਦਾ ਬਟਨ ਹੈ ਉਸ ਨੂੰ ਆਲ ਤੇ ਕਲਿੱਕ ਕਰ ਲਿਓ, ਤਾਂ ਜੋ ਅਸੀਂ ਜੋ ਵੀ ਕੋਈ ਨਵੀਂ ਅਪਡੇਟ ਲੈ ਕੇ ਆਉਂਦੇ ਹਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਪੰਜਾਬ ਦੇ ਬਜ਼ੁਰਗਾਂ ਨੂੰ ਪੈਨਸ਼ਨ ਦੀ ਬੜੀ ਉਡੀਕ ਰਹਿੰਦੀ ਹੈ, ਤਾਂ ਉਸ ਦੇ ਚੱਲਦੇ ਹੁਣ ਇੱਕ ਨਵੀਂ ਅਪਡੇਟ ਨਿਕਲ ਕੇ ਆ ਰਹੀ ਹੈ ਕਿ ਪੈਨਸ਼ਨ ਹੈ ਜਿਹੜੀ ਤਾਂ ਉਹ ਖਾਤਿਆਂ ਦੇ ਵਿੱਚ ਆ ਚੁੱਕੀ ਹੈ। ਉਹ ਕਿਹੜੇ ਜ਼ਿਲ੍ਹੇ ਦੀ ਆਈ ਹੈ, ਉਹ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ। ਪਹਿਲਾਂ ਵੀਡੀਓ ਬਣਾਈ ਸੀ, ਉਹਦੇ ਵਿੱਚ ਕਾਫੀ ਜ਼ਿਲ੍ਹਿਆਂ ਦੀ ਲਿਸਟ ਦਿੱਤੀ ਸੀ, ਪੱਚੀ ਸੌ ਆਈ ਹੈ ਜਾਂ ਪੰਦਰਾਂ ਸੌ ਆਈ ਹੈ, ਉਹ ਜਾਣਕਾਰੀ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ। ਕਿ ਦੱਸ ਦਈਏ, ਇੱਕ ਜ਼ਿਲ੍ਹਾ ਜਿੱਥੇ ਬਜ਼ੁਰਗਾਂ ਦੀ ਕਈ ਮਹੀਨਿਆਂ ਤੋਂ ਉਡੀਕ ਕਰ ਰਹੇ ਸਨ ਪੈਨਸ਼ਨ ਦੀ, ਤਾਂ ਅੱਜ ਅਖੀਰਕਾਰ ਉਹ ਖੁਸ਼ਖਬਰੀ ਆ ਗਈ ਹੈ। ਸਵੇਰ ਤੋਂ ਲਗਾਤਾਰ ਮੈਸੇਜ ਆ ਰਹੇ ਨੇ, ਖਾਤਿਆਂ ਦੇ ਵਿੱਚ ਪੈਸੇ ਪਹੁੰਚ ਚੁੱਕੇ ਨੇ। ਤਾਂ ਕੁਝ ਕੁ ਲੋਕਾਂ ਦੇ ਕੱਲ੍ਹ ਮੈਸੇਜ ਆਇਆ ਸੀ ਤੇ ਕੁਝ ਅੱਜ, ਜਾਣੀ ਕਿ ਵੀਹ ਤਰੀਕ ਨੂੰ, ਵੀਹ ਜੁਲਾਈ ਨੂੰ ਮੈਸੇਜ ਹੈ ਜਿਹੜੇ ਤਾਂ ਉਹ ਆ ਚੁੱਕੇ ਨੇ। ਸਾਰੀ ਜਾਣਕਾਰੀ ਦੇਣ ਜਾ ਰਹੇ ਆ, ਪੱਚੀ ਸੌ ਜਾਂ ਪੰਦਰਾਂ ਸੌ। ਤਾਂ ਸਵੇਰ ਤੋਂ ਲਗਾਤਾਰ ਮੈਸੇਜ, ਖਾਤੇ ਦੇ ਵਿੱਚ ਪੈਸੇ ਆ ਜਿਹੜੇ ਤਾਂ ਉਸ ਤੇ ਆ ਰਹੇ ਨੇ। ਕਈ ਪਿੰਡਾਂ ਵਿੱਚ ਲੋਕ ਸੀ ਐਸ ਸੀ ਜਾਂ ਬੈਂਕ ਤੋਂ ਵੀ ਪੁਸ਼ਟੀ ਕਰ ਰਹੇ ਨੇ। ਜੇ ਤੁਹਾਨੂੰ ਮੈਸੇਜ ਨਹੀਂ ਆਇਆ ਤਾਂ ਆਪਣੇ ਮੋਬਾਈਲ ਤੋਂ ਤੁਸੀਂ ਮੈਸੇਜ ਹੈ ਜਿਹੜਾ ਉਹ ਚੈੱਕ ਕਰ ਸਕਦੇ ਹੋ। ਉਸ ਬਾਰੇ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ ਕਿ ਤੁਸੀਂ ਆਪਣਾ ਮੈਸੇਜ ਹੈ ਜਿਹੜਾ ਉਹ ਚੈੱਕ ਕਰ ਸਕਦੇ ਹੋ। ਤਾਂ ਉਸ ਮੈਸੇਜ ਤੇ ਡੀ ਬੀ ਟੀ ਪੈਨਸ਼ਨ ਲਿਖਿਆ ਹੋਵੇਗਾ, ਨਹੀਂ ਬੈਂਕ ਸੀ ਐਸ ਸੀ ਜਾ ਕੇ ਵੀ ਚੈੱਕ ਕਰ ਸਕਦੇ। ਹੁਣ ਸਵਾਲ ਹੈ ਕਿ ਕਿਹੜੇ ਜ਼ਿਲ੍ਹੇ ਦੀ ਪੈਨਸ਼ਨ ਆਈ ਹੈ, ਤਾਂ ਦੱਸ ਦਈਏ ਕਿ ਇਹ ਪੈਨਸ਼ਨ ਆਈ ਹੈ ਲੁਧਿਆਣੇ ਜ਼ਿਲ੍ਹੇ ਦੀ। ਤਾਂ ਲੁਧਿਆਣੇ ਜ਼ਿਲ੍ਹੇ ਦੇ ਜਿੰਨੇ ਵੀ ਨੇੜੇ ਲੱਗਦੇ ਪਿੰਡ ਨੇ ਤਾਂ ਉਹਨਾਂ ਦੇ ਖਾਤੇ ਆ ਜਿਹੜੇ ਤਾਂ ਉਹ ਚੈੱਕ ਕਰ ਸਕਦੇ ਹੋ, ਜਾਂ ਕੋਈ ਤੁਹਾਡੇ ਨੇੜੇ ਦੁਕਾਨ ਹੈ ਤਾਂ ਉੱਥੋਂ ਜਾ ਕੇ ਵੀ ਤੁਸੀਂ ਆਪਣਾ ਅੰਗੂਠਾ ਲਗਾ ਕੇ ਜਿਹੜੀ ਪੈਨਸ਼ਨ ਹੈ ਉਹ ਚੈੱਕ ਕਰਵਾ ਸਕਦੇ ਹੋ। ਤੁਹਾਨੂੰ ਦੂਰ ਜਾਣ ਦੀ ਲੋੜ ਨਹੀਂ ਪਵੇਗੀ। ਤੁਸੀਂ ਸ਼ਹਿਰ ਦੇ ਵਿੱਚ ਜ਼ਿਆਦਾ ਖੇਚਲ ਨਾ ਕਰਨੀ, ਤੁਸੀਂ ਆਪਣੇ ਪਿੰਡ ਦੇ ਵਿੱਚੋਂ ਇੱਕ ਵਾਰ ਚੈੱਕ ਜ਼ਰੂਰ ਕਰਵਾ ਲੈਣਾ। ਕਈ ਪਿੰਡਾਂ ਦੇ ਵਿੱਚ ਮੈਸੇਜ ਆ ਚੁੱਕੇ ਨੇ, ਕਈ ਵਾਰ ਮੈਸੇਜ ਨਹੀਂ ਆਉਂਦਾ, ਟੈਕਨੀਕਲ ਦਿੱਕਤ ਹੁੰਦੀ ਹੈ, ਤਾਂ ਤੁਸੀਂ ਆਪਣੀ ਪੈਨਸ਼ਨ ਹੈ ਜਿਹੜੀ ਤਾਂ ਉਹ ਚੈੱਕ ਕਰਵਾ ਸਕਦੇ ਹੋ। ਫਿਲਹਾਲ ਤੁਹਾਡੇ ਲਈ ਇਹੀ ਜਾਣਕਾਰੀ ਲੈ ਕੇ ਆਏ ਸੀ। ਤੁਹਾਡਾ ਕੋਈ ਵੀ ਸਵਾਲ ਹੈ ਤਾਂ ਉਹ ਤੁਸੀਂ ਪੁੱਛ ਸਕਦੇ ਹੋ। ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।